ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਕਲਗੀਧਰ ਸੁਆਮੀ ਜੀ, ਬਾਦਸ਼ਾਹ ਦਰਵੇਸ਼ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ। ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ ਹੈ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਕਲਿਆਣ ਹੁੰਦੀ ਹੈ, ਐਸੇ ਸਤਿਗੁਰਾਂ ਤੋਂ ਵਾਰਨੇ ਬਲਿਹਾਰਨੇ ਜਾਈਏ। ਬਾਣੀ ਤੇ ਖਾਲਸਾ ਜੀ ਹੈ ਹੀ ਐਸੀ ਯੋਗ, ਐਸੀ ਸਮਰੱਥਾ ਵਾਲੀ ਕਿ ਜਿਹੜਾ ਵੀ ਕੋਈ ਇਹਨੂੰ ਧਿਆਉਂਦਾ ਹੈ ਖਾਲਸਾ ਜੀ, ਉਹਦਾ ਪਾਰ ਉਤਾਰਾ ਕਰ ਦਿੰਦੀ ਹੈ, ਪਰਮੇਸ਼ਰ ਅਕਾਲ ਪੁਰਖ ਦੇ ਚਰਨਾਂ ਨਾਲ ਜੋੜ ਦਿੰਦੀ ਹੈ। ਪਰ ਜਿਹੜਾ ਗੁਰਸਿੱਖ ਇਸ ਬਾਣੀ ਨੂੰ ਪੜ੍ਹਦਾ ਹੈ ਖਾਲਸਾ ਜੀ, ਉਹਦੀ ਵੀ ਵਡਿਆਈ ਕੋਈ ਘੱਟ ਨਹੀਂ। ਜਿਹੜਾ ਇਸ ਬਾਣੀ ਨੂੰ ਪੜ੍ਹਨ ਵਾਲਾ ਹੈ, ਗੁਰਮੁਖ ਪਿਆਰਾ ਅੰਮ੍ਰਿਤ ਵੇਲੇ ਜਾਗ ਕੇ ਕੇਸੀ ਇਸ਼ਨਾਨ ਕਰਕੇ ਜਿਹੜਾ ਇਸ ਬਾਣੀ ਨੂੰ ਧਿਆਉਂਦਾ ਹੈ, ਇਸ ਬਾਣੀ ਨੂੰ ਪੜ੍ਹਦਾ ਹੈ, ਸਤਿਗੁਰੂ ਜੀ ਮਹਾਰਾਜ ਜੀਆਂ ਦੇ ਸੋਹਣੇ ਚਰਨਾਂ ਵਿੱਚ ਧਿਆਨ ਟਿਕਾਉਂਦਾ ਹੈ ਖਾਲਸਾ ਜੀ, ਉਹਦੀ ਵੀ ਮਹਿਮਾ ਕਹੀ ਨਹੀਂ ਜਾ ਸਕਦੀ। ਸਤਿਗੁਰੂ ਜੀ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਵੀ ਭਾਈ ਜਿਹੜੇ ਨਾਮ ਜਪਦੇ ਆ ਉਹਨਾਂ ਦੇ ਚਰਨਾਂ ਦੀ ਧੂੜ ਵੀ ਕਿਤੇ ਮਿਲ ਜਾਵੇ ਨਾ ਮੱਥੇ ਨੂੰ ਲਾਉਣ ਲਈ, ਤੇ ਉਹ ਸਾਰਿਆਂ ਪਾਪਾਂ ਵਿਘਨਾਂ ਨੂੰ ਨਾਸ ਕਰ ਦਿੰਦੀ ਹੈ। ਏਡੀ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਵਰਤਦੀ ਹੈ ਉਹਨਾਂ ਗੁਰਸਿੱਖਾਂ ਦੇ ਵਿੱਚ। ਐਸੇ ਸਤਿਗੁਰੂ ਜੀ ਮਹਾਰਾਜ ਦੇ ਪਿਆਰੇ ਆ, ਜੇ ਉਹਨਾਂ ਦੀ ਸੰਗਤ ਹੋ ਜਾਵੇ ਤੇ ਖਾਲਸਾ ਜੀ ਪੂਰਾ ਗੁਰੂ ਮਿਲ ਪੈਂਦਾ ਹੈ। ਤੇ ਜਦੋਂ ਪੂਰਾ ਗੁਰੂ ਮਿਲ ਪਵੇ ਫਿਰ ਪਰਮੇਸ਼ਰ ਮਿਲ ਪੈਂਦਾ ਹੈ, ਤੇ ਫਿਰ ਇਹ ਜਿਹੜਾ ਜੀਵ ਹੈ ਕਲਿਆਣ ਇਹਦੀ ਹੋ ਜਾਂਦੀ ਹੈ। ਜਿਹੜੀ ਆਤਮਾ ਜੁਗਾਂ ਜੁਗੰਤਰਾਂ ਤੋਂ ਚੱਲੀ ਹੋਈ ਹੈ, ਪੈਂਡੇ ਮੁਕਾਉਂਦੀ ਹੋਈ, ਕਈ ਪ੍ਰਕਾਰ ਦੇ ਸਰੀਰ ਭੋਗੇ ਨੇ ਇਹਨੇ, ਕਈ ਜੂਨਾਂ ਭੋਗੀਆਂ ਹਨ, ਉਹਦਾ ਫਿਰ ਖਹਿੜਾ ਛੁੱਟ ਜਾਂਦਾ, ਬੰਦ ਖਲਾਸੀ ਹੋ ਜਾਂਦੀ। ਜਿਵੇਂ ਭਾਈ ਸਾਹਿਬ ਭਾਈ ਅਦਲੀ ਜੀ, ਉਹਨਾਂ ਦੀ ਸੰਗਤ ਵਿੱਚ ਬਾਬਾ ਜੀ ਬਾਬਾ ਬਿਧੀ ਚੰਦ ਸਾਹਿਬ ਜੀ ਚਲੇ ਗਏ ਸਨ ਤੇ ਖਾਲਸਾ ਜੀ ਚੋਰ ਤੋਂ ਸਾਧ ਬਣ ਗਏ। ਸੋ ਇਸੇ ਪ੍ਰਕਾਰ ਜਿਹੜਾ ਕੋਈ ਗੁਰੂ ਕੇ ਸਿੱਖ ਦੇ ਸੰਗਤ ਚਲੇ ਜਾਂਦਾ, ਕੋਈ ਸਿੱਖ ਹੋਵੇ, ਇਹ ਨਹੀਂ ਪਖੰਡੀ ਹੋਵੇ, ਸਿੱਖ ਹੋਵੇ, ਉਹਦੇ ਨਾਲ ਪ੍ਰੇਮ ਕਰਨਾ, ਉਹਦਾ ਅਦਬ ਸਤਿਕਾਰ ਕਰਨਾ, ਉਹਦੇ ਨਾਲ ਖਾਲਸਾ ਜੀ ਕਈ ਪ੍ਰਕਾਰ ਦੇ ਵਿਘਨ ਨਾਸ ਹੋ ਜਾਂਦੇ, ਬਿਰਤੀ ਪਰਮੇਸ਼ਰ ਨਾਲ ਜੁੜ ਪੈਂਦੀ ਹੈ। ਇਸੇ ਕਰਕੇ ਮਹਾਰਾਜ ਕਹਿੰਦੇ ਗੁਰਸਿੱਖਾਂ ਦੀ ਸੰਗਤ ਕਰਨੀ, ਗੁਰਸਿੱਖਾਂ ਦੀ ਟਹਿਲ ਕਮਾਵਣੀ, ਗੁਰੂ ਦੇ ਸਿੱਖਾਂ ਦੀ ਜਿਹੜੀ ਸੇਵਾ ਕਰਨੀ ਹੈ ਖਾਲਸਾ ਜੀ, ਉਹ ਬਹੁਤ ਸੁੱਖ ਦੇਣ ਵਾਲੀ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਤੇ ਇੱਥੋਂ ਤੱਕ ਕਹਿ ਦਿੱਤਾ ਹੈ ਕਿ ਗੁਰਸਿੱਖ ਜਿਹੜੇ ਹਨ ਉਹ ਰੱਬ ਦਾ ਰੂਪ ਹਨ। ਜਿਹੜੇ ਅਕਾਲ ਪੁਰਖ ਨੂੰ ਮੰਨਦੇ ਆ ਖਾਲਸਾ ਜੀ, ਉਹ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦਾ ਹੀ ਸਰੂਪ ਹਨ। ਜਿਵੇਂ ਬਾਬਾ ਬਿਧੀ ਚੰਦ ਸਾਹਿਬ ਨੇ ਫਿਰ ਐਸਾ ਖਾਲਸਾ ਜੀ ਤਪ ਕੀਤਾ, ਬੰਦਗੀ ਕੀਤੀ, ਸੇਵਾ ਕੀਤੀ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਚਰਨਾਂ ਵਿੱਚ ਆ ਕੇ, ਫਿਰ ਛੇਵੇਂ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਵੀ, ਤੇ ਖਾਲਸਾ ਜੀ ਸਤਿਗੁਰੂ ਜੀ ਛੇਵੇਂ ਪਾਤਸ਼ਾਹ ਮੀਰੀਆਂ ਪੀਰੀਆਂ ਦੇ ਮਾਲਕ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੇ ਇਹ ਕਹਿਣਾ ਕੀਤਾ, ਬਿਧੀ ਚੰਦ ਛੀਨਾ ਗੁਰੂ ਕਾ ਸੀਨਾ, ਜੋ ਵਰ ਦਿੱਤਿਆ ਸੋ, ਜੋ ਵਰ ਮੰਗਿਆ ਸੋ ਵਰ ਦੀਨਾ। ਇਹ ਬਚਨ ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਇਹ ਬਾਬਾ ਜੀ ਬਾਬਾ ਬਿਧੀ ਚੰਦ ਸਾਹਿਬ ਨੂੰ ਪ੍ਰਾਪਤ ਹੋਏ। ਤੇ ਉਹ ਖਾਲਸਾ ਜੀ ਵੇਖੋ ਫਿਰ ਮਹਾਰਾਜ ਦਾ ਸੀਨਾ ਬਣ ਗਏ, ਮਹਾਰਾਜ ਦਾ ਹਿਰਦਾ ਬਣ ਗਏ ਗੁਰਸਿੱਖ। ਤੇ ਮਹਾਰਾਜ ਨੇ ਵੀ ਕਹਿਣਾ ਕੀਤਾ ਸੀ ਵੀ ਜਿੱਦਾਂ ਦੇ ਅਸੀਂ ਹਾਂ, ਜਿੱਡਾ ਦਰਸ਼ਨ ਸਾਡਾ ਹੈ, ਏਡੀ ਹੀ ਗੱਲ ਜਿਹੜੀ ਬਾਬਾ ਬਿਧੀ ਚੰਦ ਸਾਹਿਬ ਦੀ ਮੰਨਣੀ, ਉਹਨਾਂ ਵਿੱਚੋਂ ਵੀ ਤੁਹਾਨੂੰ ਦਰਸ਼ਨ ਹੋਵੇਗਾ। ਫਿਰ ਖਾਲਸਾ ਜੀ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀਆਂ ਦੇ ਵੱਡੇ ਸਾਹਿਬਜ਼ਾਦੇ ਬਾਬਾ ਜੀ ਬਾਬਾ ਗੁਰਦਿੱਤਾ ਸਾਹਿਬ ਜੀ। ਤੇ ਖਾਲਸਾ ਜੀ ਜਦੋਂ ਬਾਬਾ ਬੁੱਢਣ ਸ਼ਾਹ ਨੂੰ ਦਰਸ਼ਨ ਦੇਣ ਵਾਸਤੇ ਸਤਿਗੁਰੂ ਜੀ ਮਹਾਰਾਜ ਗਵਾਲੀਅਰ ਦੇ ਕਿਲ੍ਹੇ ਵਿੱਚ ਨਜ਼ਰਬੰਦ ਸਨ, ਤੇ ਉਸ ਵੇਲੇ ਬਾਬਾ ਬੁੱਢਣ ਸ਼ਾਹ ਜੀ ਨੇ ਯਾਦ ਕੀਤਾ ਸੀ ਕਿ ਗੁਰੂ ਨਾਨਕ ਸਾਹਿਬ ਜੀ ਤੁਸੀਂ ਕਿਹਾ ਸੀ ਛੇਵੇਂ ਜਾਮੇ ਵਿੱਚ ਆਵਾਂਗੇ, ਹੁਣ ਆ ਕੇ ਮਹਾਰਾਜ ਦੁੱਧ ਛਕੋ। ਤੇ ਉਸ ਵੇਲੇ ਫਿਰ ਖਾਲਸਾ ਜੀ ਬਾਬਾ ਜੀ ਬਾਬਾ ਗੁਰਦਿੱਤਾ ਸਾਹਿਬ ਜੀ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਭੇਜਣਾ ਕੀਤਾ ਸੀ। ਤੇ ਜਿਸ ਵੇਲੇ ਬਾਬਾ ਜੀ ਬਾਬਾ ਬੁੱਢਣ ਸਾਹਿਬ ਜੀ ਨੂੰ ਬਾਬਾ ਗੁਰਦਿੱਤਾ ਸਾਹਿਬ ਜੀ ਮਿਲੇ ਸਨ, ਤੇ ਬਾਬੇ ਗੁਰਦਿੱਤੇ ਜੀ ਦੇ ਸਰੂਪ ਵਿੱਚੋਂ ਛੇਵੇਂ ਪਾਤਸ਼ਾਹ ਮਹਾਰਾਜ ਦੇ ਸਰੂਪ ਦਾ ਦਰਸ਼ਨ ਹੋਇਆ ਸੀ। ਤੇ ਫਿਰ ਬਾਬਾ ਬੁੱਢਾ ਸਾਹਿਬ ਜੀ ਨੇ ਇਹ ਬਚਨ ਕੀਤਾ ਸੀ ਕਿ ਮਹਾਰਾਜ ਉਹ ਸਰੂਪ ਵਿਖਾਓ ਜਿਹੜੇ ਸਰੂਪ ਵਿੱਚ ਸਾਨੂੰ ਬਚਨ ਕੀਤੇ ਸਨ, ਭਾਵ ਕਿ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦਾ ਸਰੂਪ ਵਿਖਾਓ। ਫਿਰ ਖਾਲਸਾ ਜੀ ਬਾਬੇ ਗੁਰਦਿੱਤੇ ਦੇ ਰੂਪ ਸਰੀਰ ਵਿੱਚੋਂ ਹੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ ਦਰਸ਼ਨ ਬਾਬਾ ਬੁੱਢਣ ਸ਼ਾਹ ਜੀ ਨੂੰ ਹੋਏ ਸਨ। ਸੋ ਇਹ ਗੁਰਸਿੱਖਾਂ ਦੀ ਭਾਵਨਾ ਗੁਰੂ ਸਿੱਖਾਂ ਤੇ ਰੱਖਣੀ। ਅੱਜ ਕੱਲ੍ਹ ਤੇ ਖਾਲਸਾ ਜੀ ਲੋਕ ਕਹਿੰਦੇ ਆ ਲੈ ਬਾਬਿਆਂ ਕੋਲੋਂ ਕੀ ਲੈਣਾ, ਪਰ ਅੱਜ ਵੀ ਜਿਹੜੇ ਗੁਰੂ ਕੇ ਸਿੱਖ ਬਾਣੀ ਪੜ੍ਹਦੇ ਆ, ਗੁਰੂ ਕੀ ਮਹਿਮਾ ਕਰਦੇ ਆ, ਉਹਨਾਂ ਦੇ ਅੰਗ ਸੰਗ ਸਤਿਗੁਰੂ ਦੀ ਕਿਰਪਾ ਹੈ। ਉਹਨਾਂ ਦੀ ਖੁਸ਼ੀ ਲੈਣੀ, ਉਹਨਾਂ ਦੀ ਸੇਵਾ ਕਰਨੀ, ਉਹਦੇ ਨਾਲ ਖਾਲਸਾ ਜੀ ਕਈ ਪ੍ਰਕਾਰ ਦੇ ਵਿਘਨ ਵਿਨਾਸ਼ਣ ਦੂਰ ਹੋ ਜਾਂਦੇ ਤੇ ਗੁਰੂ ਕੀ ਖੁਸ਼ੀ ਪ੍ਰਾਪਤ ਹੁੰਦੀ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਆ, ਨਖ ਸਿੱਖ ਲੋ ਸਗਲ ਅੰਗ ਰੋਮ ਰੋਮ ਕਰ, ਕਾਟ ਕਾਟ ਸਿੱਖਣ ਕੇ ਚਰਨ ਪਰ ਵਾਰੀਐ। ਕਹਿੰਦੇ ਮੈਂ ਨਹੁੰ ਤੋਂ ਲੈ ਕੇ ਤੇ ਸਿਰ ਦੀ ਚੋਟੀ, ਭਾਵ ਪੈਰ ਦੇ ਨਹੁੰ ਤੋਂ ਲੈ ਕੇ ਸਿਰ ਦੀ ਚੋਟੀ ਤੱਕ ਸਾਰੇ ਹੀ ਅੰਗ ਜਿਹੜੇ ਹਨ ਉਹਨਾਂ ਨੂੰ ਵਾਲ ਵਾਂਗੂ ਕੱਟ ਕੱਟ ਕੇ ਬਰੀਕ ਕਰਕੇ ਤੇ ਮੈਂ ਆਪਣੇ ਗੁਰੂ ਦੇ ਪਿਆਰੇ ਸਿੱਖਾਂ ਤੋਂ ਵਾਰ ਦੇਣਾ ਚਾਹੁੰਦਾ ਹਾਂ। ਵੇਖੋ ਖਾਲਸਾ ਜੀ ਕਿੰਨਾ ਅਦਬ ਹੈ ਗੁਰੂ ਕੇ ਸਿੱਖਾਂ ਦਾ। ਭਾਈ ਸਾਹਿਬ ਭਾਈ ਗੁਰਦਾਸ ਜੀ ਗੁਰੂ ਘਰ ਦੇ ਵੇਦ ਵਿਆਸ ਜੀ ਹਨ, ਜਿਨ੍ਹਾਂ ਦੀ ਬਾਣੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਚਾਬੀ ਹੈ। ਤੇ ਵੇਖੋ ਐਸੇ ਗੁਰਸਿੱਖ ਪਿਆਰੇ ਇਹ ਕਹਿ ਰਿਹਾ ਕਿ ਮੈਂ ਸਿਰ ਤੇ ਚੋਟੀ ਤੋਂ ਲੈ ਕੇ ਪੈਰਾਂ ਦੇ ਨਹੁੰ ਤੱਕ ਜਿੰਨੇ ਮੇਰੇ ਅੰਗ ਆ ਟੋਟੇ ਟੋਟੇ ਕਰਕੇ ਗੁਰਸਿੱਖਾਂ ਦੇ ਚਰਨਾਂ ਤੋਂ ਵਾਰ ਦੇਵਾਂ। ਤੇ ਅਗਲ ਅਗਨ ਜਲਾਏ ਫੁਨ ਪੀਸਣ ਪਿਸਾਹੇ ਤਾਹੇ ਲੈ ਉੱਡੇ ਪਵਨ ਹੋਏ ਅਨੇਕ ਪ੍ਰਕਾਰੀਐ। ਕਹਿੰਦੇ ਫਿਰ ਉਹਨਾਂ ਕੀਤੇ ਹੋਏ ਟੋਟਿਆਂ ਨੂੰ ਅੱਗ ਵਿੱਚ ਸਾੜ ਕੇ ਤੇ ਫਿਰ ਚੱਕੀ ਵਿੱਚ ਪੀਹ ਕੇ ਤੇ ਉਹ ਜਿਹੜੀ ਧੂੜ ਬਣੀ ਹੈ ਉਹਨੂੰ ਉਹ ਕਿਤੇ ਹਵਾ ਉਹਨਾਂ ਨੂੰ ਲੈ ਕੇ ਉੱਡ ਜਾਵੇ। ਤੇ ਜਤ ਕਤ ਸਿੱਖ ਪਗ ਧਰੈ ਗੁਰ ਪੰਥ ਪ੍ਰਾਤ, ਤਾਹੂ ਤਾਹੂ ਮਾਰਗ ਮੈਂ ਭਸਮ ਕੈ ਡਾਰੀਐ। ਕਹਿੰਦੇ ਜਿੱਥੇ ਫਿਰ ਗੁਰੂ ਕੇ ਸਿੱਖ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਵੱਲ ਦੇ ਜਾਂਦੇ ਨੇ, ਜਿਹੜਾ ਗੁਰੂ ਦੇ ਘਰ ਨੂੰ ਰਸਤਾ ਜਾਂਦਾ ਹੈ, ਉਹਦੇ ਉੱਤੇ ਜਿਹੜੇ ਗੁਰਸਿੱਖ ਚੱਲ ਕੇ ਜਾਂਦੇ ਆ, ਫਿਰ ਉਹ ਜਿਹੜੀ ਮੇਰੇ ਸਰੀਰ ਦੀ ਭਸਮ ਬਣੀ ਹੈ, ਧੂੜ ਬਣੀ ਹੈ, ਉਹ ਕਿਤੇ ਉਹ ਰਾਹਾਂ ਉੱਤੇ ਮੈਂ ਵਿਛਾ ਦੇਵਾਂ ਤੇ ਕਿਤੇ ਭੁੱਲ ਭੁਲੇਖੇ ਗੁਰੂ ਕੇ ਸਿੱਖ ਦੇ ਚਰਨਾਂ ਨਾਲ ਲੱਗ ਜਾਵੇ। ਤਹ ਪਦ ਪਾਦਕ ਚਰਨ ਲਿਵ ਲਾਗੀ ਰਹੈ, ਦਇਆ ਕੇ ਦਿਆਲ ਮੋਹਿ ਪਤਿਤ ਉਧਾਰੀਐ। ਤੇ ਕਹਿੰਦੇ ਉਹ ਜਿਹੜੇ ਮੇਰੇ ਸਰੀਰ ਦੇ ਕੀਤੇ ਹੋਏ ਟੋਟਿਆਂ ਦੀ ਜਿਹੜੀ ਸਵਾਹ ਹੈ, ਧੂੜ ਹੈ, ਜੇ ਉਹ ਕਿਤੇ ਗੁਰੂ ਕੇ ਸਿੱਖਾਂ ਦੇ ਚਰਨ ਨੂੰ ਲੱਗ ਜਾਵੇ ਤੇ ਮੇਰਾ ਪਾਪੀ ਦਾ ਕਹਿੰਦੇ ਪਾਰ ਉਤਾਰਾ ਹੋ ਜਾਵੇਗਾ। ਇਹ ਗੁਰੂ ਕੇ ਸਿੱਖਾਂ ਦੀ ਵਡਿਆਈ ਹੈ ਖਾਲਸਾ ਜੀ। ਸਤਿਗੁਰੂ ਜੀ ਮਹਾਰਾਜ ਦੀ ਤੇ ਵਡਿਆਈ ਕੋਈ ਕੀ ਕਰ ਸਕਦਾ ਹੈ, ਪਰ ਗੁਰੂ ਕੇ ਸਿੱਖਾਂ ਦੀ ਵੀ ਵਡਿਆਈ ਖਾਲਸਾ ਜੀ ਕੀਤੀ ਨਹੀਂ ਜਾ ਸਕਦੀ। ਏਡਾ ਬਲ ਮਹਾਰਾਜ ਨੇ ਆਪਣੇ ਗੁਰਸਿੱਖਾਂ ਨੂੰ ਬਖਸ਼ਿਆ ਹੈ। ਇਹ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ, ਕੱਲ੍ਹ ਵੀ ਖਾਲਸਾ ਜੀ ਜਿਹੜੀ ਆਪਾਂ ਵੀਡੀਓ ਬਣਾਵਾਂਗੇ ਉਹਦੇ ਵਿੱਚ ਗੁਰਸਿੱਖਾਂ ਪ੍ਰਤੀ ਹੀ ਆਪਾਂ ਪ੍ਰਚਾਰ ਕਰਾਂਗੇ ਵੀ ਗੁਰਸਿੱਖਾਂ ਦੀ ਸੇਵਾ ਕਰਨੀ, ਗੁਰਸਿੱਖਾਂ ਦੀ ਟਹਿਲ ਕਮਾਵਣੀ, ਗੁਰੂ ਕੇ ਸਿੱਖਾਂ ਦੀ ਖੁਸ਼ੀ ਲੈਣੀ ਕਿੱਡੀ ਲਾਭਦਾਇਕ ਹੈ। ਅੱਜ ਤੇ ਲੋਕ ਭੁੱਲ ਗਏ ਖਾਲਸਾ ਜੀ। ਸਾਡੇ ਪਹਿਲਾਂ ਪੁਰਾਣੇ ਵੱਡੇ ਵਡੇਰੇ ਇਹ ਕਰਦੇ ਹੁੰਦੇ ਸਨ, ਕਣਕ ਨੂੰ ਧੋਣਾ, ਧੋ ਕੇ ਫਿਰ ਚੱਕੀਆਂ ਨਾਲ ਆਪਣੇ ਹੱਥੀਂ ਪੀਹਣੀ, ਪੀਹ ਕੇ ਖਾਲਸਾ ਜੀ ਆਟਾ ਰੱਖਣਾ, ਫਿਰ ਬਾਕੀ ਸਾਰੇ ਕੰਮਕਾਜ ਕਰਨੇ, ਫਿਰ ਚੁੱਲ੍ਹਿਆਂ ਨੂੰ ਪੋਚੇ ਲਾ ਲੈਣੇ ਤੇ ਸਮਾਨ ਤਿਆਰ ਕਰ ਲੈਣਾ, ਵਸਤੂਆਂ ਤਿਆਰ ਕਰ ਲੈਣੀਆਂ। ਫਿਰ ਗੁਰੂ ਘਰ ਜਾ ਕੇ ਪੰਜਾਂ ਸਿੰਘਾਂ ਨੂੰ ਹੱਥ ਜੋੜ ਕੇ ਬੇਨਤੀ ਕਰਨੀ ਕਿ ਹੇ ਗੁਰੂ ਕਲਗੀਧਰ ਮਹਾਰਾਜ ਦੇ ਪਿਆਰਿਓ ਸਿੱਖੋ, ਆਓ ਸਾਡੇ ਘਰ ਚਰਨ ਪਾਓ, ਸਾਡੇ ਘਰ ਨੂੰ ਪਵਿੱਤਰ ਕਰੋ, ਤੁਹਾਡੇ ਵਾਸਤੇ ਜਲ ਪਾਣੀ ਬਣਿਆ, ਆ ਕੇ ਛਕੋ। ਇੱਦਾਂ ਅਦਬ ਸਤਿਕਾਰ ਨਾਲ ਫਿਰ ਖਾਲਸਾ ਜੀ ਨਾਲ ਜਾਣਾ। ਇਹ ਨਹੀਂ ਵੀ ਆਵਾਜ਼ਾਂ ਮਾਰ ਕੇ ਬਾਬੇ ਨੂੰ ਫੋਨ ਕਰ ਦੇਣਾ ਵੀ ਆ ਜਾ, ਜਾਣਾ, ਜਾ ਕੇ ਲੈ ਕੇ ਆਉਣੇ ਅਦਬ ਸਤਿਕਾਰ ਨਾਲ, ਘਰ ਵੜਨ ਤੋਂ ਪਹਿਲਾਂ ਚਰਨ ਧਵਾਉਣੇ, ਸੋਹਣੇ ਸਵੱਛ ਕੱਪੜੇ ਜਿਹੜੇ ਵਿਛਾਏ ਹੋਣੇ ਉਹਨਾਂ ਦੇ ਉੱਤੇ ਉਹਨਾਂ ਦਾ ਆਸਣ ਲਵਾਉਣਾ, ਫਿਰ ਖਾਲਸਾ ਜੀ ਉਹਨਾਂ ਦੇ ਹੱਥ ਧਵਾਉਣੇ ਤੇ ਖੁਸ਼ੀਆਂ ਲੈਣੀਆਂ ਤੇ ਫਿਰ ਅੰਨ ਪਾਣੀ ਜਲ ਪਾਣੀ ਜੋ ਤਿਆਰ ਕੀਤਾ ਸ਼ਰਧਾ ਭਾਵਨਾ ਦੇ ਨਾਲ ਉਹਨਾਂ ਨੂੰ ਪਰੋਸਣਾ, ਉਹਨਾਂ ਨੂੰ ਖਵਾਉਣਾ, ਖਵਾਉਣ ਤੋਂ ਬਾਅਦ ਹੱਥ ਸੁੱਚੇ ਕਰਾਉਣੇ। ਫਿਰ ਖਾਲਸਾ ਜੀ ਉਹਨਾਂ ਗੁਰਮੁਖਾਂ ਨੂੰ ਦੱਸਣਾ ਕਿ ਸਾਡੀ ਆਹ ਅਰਦਾਸ ਹੈ, ਆਪ ਜੀ ਕਰ ਦਿਓ। ਫਿਰ ਉਹਨਾਂ ਨੇ ਜਦੋਂ ਅਰਦਾਸ ਕਰਨੀ, ਫਿਰ ਜਾਣ ਲੱਗਿਆਂ ਖਾਲਸਾ ਜੀ ਕੋਈ ਦਮੜੇ ਜੋਗਾ ਹੋਵੇ ਤੇ ਦਮੜੇ ਦੇਣੇ, ਨਹੀਂ ਤੇ ਬਸਤਰ ਦੇਣੇ। ਤੇ ਫਿਰ ਉਹਨਾਂ ਗੁਰਸਿੱਖਾਂ ਦੀ ਖੁਸ਼ੀ ਲੈਣੀ। ਖੁਸ਼ ਹੋ ਕੇ ਤੁਹਾਡੇ ਘਰੋਂ ਜੇ ਗੁਰਸਿੱਖ ਚਲਾ ਜਾਵੇ, ਤੁਹਾਡੇ ਘਰ ਵਿੱਚ ਬਰਕਤਾਂ ਆ ਜਾਣਗੀਆਂ। ਤੇ ਪਰ ਖਾਲਸਾ ਜੀ ਅਫਸੋਸ ਦੀ ਗੱਲ ਹੈ, ਅੱਜ ਦੁਖੀ ਹੋ ਕੇ ਲੋਕ ਆਉਂਦੇ ਆ। ਜਿਹੜਾ ਕੋਈ ਗੁਰਸਿੱਖ ਕਿਸੇ ਦੇ ਘਰ ਪਾਠ ਕਰਨ ਵੀ ਚਲਾ ਜਾਵੇ ਨਾ, ਤੇ ਉਹ ਬਾਅਦ ਵਿੱਚ ਇਹ ਗੱਲ ਕਹਿੰਦਾ ਵੀ ਅੱਗੇ ਤੋਂ ਇਹਨਾਂ ਦੇ ਘਰ ਨਹੀਂ ਜਾਣਾ। ਇਹ ਦਾਸ ਨਾਲ ਬਹੁਤ ਵਾਰ ਹੋਇਆ ਖਾਲਸਾ ਜੀ। ਪਹਿਲਾਂ ਮਹਾਰਾਜ ਦੀ ਕਿਰਪਾ ਸਦਕਾ ਜਦੋਂ ਸਮਾਂ ਬਣਨਾ, ਗੁਰੂ ਘਰ ਦੇ ਗ੍ਰੰਥੀ ਸਿੰਘ ਨੇ ਕਹਿਣਾ ਵੀ ਤੁਸੀਂ ਡਿਊਟੀਆਂ ਲਾ ਦਿਓ, ਵਿਹਲੇ ਹੁੰਨੇ ਆ, ਫ੍ਰੀ ਹੁੰਨੇ ਆ, ਵੀ ਸਾਡੇ ਕੋਲ ਸਿੰਘ ਘੱਟ ਆ, ਤੁਸੀਂ ਡਿਊਟੀਆਂ ਲਾ ਦਿਓ। ਤੇ ਦਾਸ ਨੇ ਖਾਲਸਾ ਜੀ ਉਸ ਵੇਲੇ ਮਹਾਰਾਜ ਦੀ ਅਖੰਡ ਪਾਠ ਸਾਹਿਬ ਦੀਆਂ ਡਿਊਟੀਆਂ ਲਾਉਣੀਆਂ। ਤੇ ਜਦੋਂ ਡਿਊਟੀਆਂ ਲਾਉਣੀਆਂ ਤੇ ਕਈ ਘਰਾਂ 'ਚ ਜਾਣਾ, ਤੇ ਜੇ ਉਹਨਾਂ ਨੂੰ ਕਹਿਣਾ ਭਾਈ ਸਾਬਣ ਦੇ ਦਿਓ ਨਹਾਉਣ ਵਾਸਤੇ, ਉਹਨਾਂ ਕਹਿਣਾ ਬਾਬਾ ਤੁਸੀਂ ਸਾਬਣ ਹੀ ਬੜਾ ਵਰਤਦੇ ਜੇ।
ਜੇ ਖਾਲਸਾ ਜੀ ਕਿਸੇ ਗੁਰਸਿੱਖ ਨੇ ਕਹਿ ਦਿੱਤਾ ਹੁਣ ਅੰਮ੍ਰਿਤ ਵੇਲੇ ਬਾਣੀ ਪੜ੍ਹਨੀ, ਸਪੀਕਰ 'ਚ ਬਾਣੀ ਪੜ੍ਹਨੀ, ਸਾਰਾ ਦਿਨ ਬਾਣੀ ਬੋਲ ਕੇ ਪੜ੍ਹਨੀ, ਜਦੋਂ ਬੋਲ ਕੇ ਪੜ੍ਹਨੀ ਆ ਤੇ ਸਿਰ ਦਾ ਜ਼ੋਰ ਲੱਗਦਾ, ਸੰਘ ਦਾ ਜ਼ੋਰ ਲੱਗਦਾ, ਸੰਘ ਸੁੱਕਦਾ। ਉਸ ਵੇਲੇ ਜੇ ਕਿਸੇ ਗੁਰਮੁਖ ਪਿਆਰੇ ਨੇ ਕਹਿ ਦਿੱਤਾ ਮਾਈ ਵੀ ਆ ਦਹੀਂ ਸਬਜ਼ੀ, ਆ ਸਬਜ਼ੀ ਭਾਜੇ ਦੇ ਵਿੱਚ ਨਾ ਥੋੜ੍ਹਾ ਜਿਹਾ ਘਿਓ ਪਾ ਦਿਓ, ਤੇ ਫਿਰ ਗੱਲਾਂ ਬਣਨ ਲੱਗ ਪੈਂਦੀਆਂ ਕਿ ਇਹ ਬਾਬੇ ਘਿਓ ਖਾਂਦੇ ਆ ਤੇ ਚਮਚੇ ਭਰ ਭਰ ਘਿਓਆਂ ਦੇ ਪੀਂਦੇ ਆ, ਇਹਨਾਂ ਨੂੰ ਵਿਹਲਿਆਂ ਨੂੰ ਖਾਣ ਨੂੰ ਮਿਲਣ ਡਿਆ। ਕੋਈ ਭਾਈ 2 ਘੰਟੇ ਬੋਲ ਕੇ ਵਿਖਾਵੇ, ਉਹਨੂੰ ਪਤਾ ਲੱਗ ਜਾਵੇਗਾ। ਅੱਜ ਖਾਲਸਾ ਜੀ ਗੁਰਸਿੱਖਾਂ ਦੀ ਕਿੱਥੇ ਇੱਜ਼ਤ ਕੋਈ ਕਰਦਾ, ਗੁਰਸਿੱਖਾਂ ਦਾ ਕੌਣ ਭਾਈ ਕੋਈ ਸਮਝਦਾ। ਸਾਰੇ ਸੋਚਦੇ ਆ ਅਸੀਂ ਵੱਡੇ ਆ, ਸਾਡੇ ਕੋਲ ਮਾਇਆ, ਅਸੀਂ ਗੁਰਸਿੱਖਾਂ ਨੂੰ ਖਰੀਦ ਸਕਦੇ ਹਾਂ। ਸੋ ਇਸ ਕਰਕੇ ਮਹਾਰਾਜ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਆ, ਗੁਰਸਿੱਖਾਂ ਵਰਗੀ ਖਾਲਸਾ ਜੀ ਇਹ ਪਦਵੀ ਬਹੁਤ ਉੱਚੀ ਹੈ। ਤਹ ਪਦ ਪਾਦਕ ਚਰਨ ਲਿਵ ਲਾਗੀ ਰਹੈ। ਕਹਿੰਦੇ ਮੈਂ ਆਪਣੇ ਗੁਰੂ ਕੇ ਮਾਰਗ ਤੇ ਚੱਲਣ ਵਾਲੇ ਸਿੱਖਾਂ ਦੇ ਪੈਰਾਂ ਦੇ ਨਾਲ ਜੇ ਮੇਰੀ ਲਿਵ ਲੱਗੀ ਰਵੇ ਨਾ, ਫਿਰ ਮੈਂ ਸਮਝਾਂਗਾ ਮੇਰਾ ਪਾਰ ਉਤਾਰਾ ਹੋ ਗਿਆ। ਮੇਰੇ ਟੋਟੇ ਟੋਟੇ ਕੀਤੀ ਹੋਈ ਜਿਹੜੀ ਮੇਰੇ ਸਰੀਰ ਦੀ ਜਿਹੜੀ ਧੂੜ ਹੈ, ਜੇ ਗੁਰਸਿੱਖਾਂ ਦੇ ਚਰਨਾਂ ਨਾਲ ਲੱਗ ਜਾਵੇ ਤੇ ਮੇਰਾ ਪਾਰ ਉਤਾਰਾ ਹੋ ਜਾਵੇਗਾ, ਮੈਂ ਇਹ ਸਮਝਾਂਗਾ। ਇੱਦਾਂ ਦੀਆਂ ਖਾਲਸਾ ਜੀ ਸਤਿਗੁਰੂ ਜੀ ਮਹਾਰਾਜ ਨੇ ਖੇਡਾਂ ਵਰਤਾਈਆਂ ਹਨ। ਆਓ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਮਿਹਰਾਂ ਦੇ ਸਾਗਰ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਜੋ ਆਈ ਆ। ਇੱਕ ਬੇਨਤੀ ਦਾਸ ਕਰ ਦੇਵੇ, ਜਿਵੇਂ ਕਿਵੇਂ ਕਿੰਨੇ ਬੰਦਿਆਂ ਦੇ ਖਾਲਸਾ ਜੀ ਦਾਸ ਨੂੰ ਮੈਸੇਜ ਆਏ ਸੀ, ਮੈਂ ਇਕੱਲੇ ਇਕੱਲੇ ਨੂੰ ਰਿਪਲਾਈ ਨਹੀਂ ਕਰ ਸਕਿਆ। ਮੈਂ ਇਹ ਵੀਡੀਓ ਦੇ ਵਿੱਚ ਹੀ ਬੋਲ ਦਿੰਦਾ, ਕਈ ਸੁਣਦੇ ਨੇ। ਉਹਨਾਂ ਨੇ ਪੁੱਛਿਆ ਸੀ ਵੀ ਜਿਹੜਾ ਤੁਸੀਂ ਮਹੀਨੇ ਬਾਅਦ ਰਾਸ਼ਨ ਦਿੰਦੇ ਹੋ ਵਿਧਵਾ ਬੀਬੀਆਂ ਨੂੰ, ਤੇ ਉਹ ਕਿੰਨੇ ਕੁ ਤੱਕ ਖਰਚਾ ਆਉਂਦਾ? ਖਾਲਸਾ ਜੀ ਉਹ ਜਿਹੜੀ ਬੀਬੀਆਂ ਦਾ ਰਾਸ਼ਨ ਹੈ ਉਹ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਪਿਛਲੀ ਵਾਰ 42,000 ਦਾ, ਐਰਕਾ 15 ਤਰੀਕ ਨੂੰ ਜਿਹੜਾ ਦਿੱਤਾ 42,000 ਦਾ ਸੌਦਾ ਆਇਆ ਸੀ ਉਹਨਾਂ ਦਾ। ਤੇ ਕਈ ਵਾਰ ਬੀਬੀਆਂ ਵੱਧ ਜਾਂਦੀਆਂ, ਹੁਣ ਖਾਲਸਾ ਜੀ 15 ਬੀਬੀਆਂ ਹੋਰ ਵੱਧ ਗਈਆਂ, ਤੇ ਇਹ ਹੌਲੀ ਹੌਲੀ ਵੱਧਦਾ ਜਾਂਦਾ ਹਰ ਮਹੀਨੇ, ਤੇ ਹਰ ਮਹੀਨੇ ਦੇ ਹਿਸਾਬ ਨਾਲ ਫਿਰ ਉਹ ਪਤਾ ਨਹੀਂ ਚੱਲਦਾ ਕਿੰਨੇ ਦਾ। ਤੇ ਕਈ ਪੁੱਛਦੇ ਸੀ ਵੀ ਕਈ ਸੇਵਾ ਕਰਨੀ ਚਾਹੁੰਦੇ ਆ, ਮੈਂ ਇਹੀ ਗੱਲ ਕਹਿੰਦਾ ਭਾਈ ਜੇ ਤੁਸੀਂ ਸਾਰੀ ਨਹੀਂ ਕਰਨੀ, ਕੋਈ 500, 100, 1000 ਭੇਜ ਸਕਦੇ ਹੋ। ਉਹਦੇ ਨਾਲ ਖਾਲਸਾ ਜੀ ਜਿਹੜੀਆਂ ਉਹ ਬੀਬੀਆਂ ਤੇ ਦਾਸ ਜ਼ਰੂਰ ਕਿ ਇੱਕ ਦਿਨ ਵੀਡੀਓ ਬਣਾ ਕੇ ਕੋਸ਼ਿਸ਼ ਕਰੇਗਾ ਕਿ ਇੰਸਟਾਗ੍ਰਾਮ ਤੇ ਉਹਨਾਂ ਬੀਬੀਆਂ ਦੀ ਵੀਡੀਓ ਬਣਾਵਾਂ ਵੀ ਇਹਨਾਂ ਨੂੰ ਕੀ ਕੀ ਦਿੱਕਤ ਹੈ, ਕਿਉਂ ਉਹਨਾਂ ਨੂੰ ਰਾਸ਼ਨ ਦਿੰਦੇ ਆ। ਜ਼ਰੂਰ ਕੋਸ਼ਿਸ਼ ਕਰਾਂਗਾ। ਇੱਕ ਮੇਰੇ ਕੋਲੇ ਫੋਨ ਕੋਈ ਚੰਗਾ ਨਹੀਂ, ਫੋਨ ਪਹਿਲਾਂ ਲਵਾਂਗੇ, ਫਿਰ ਜ਼ਰੂਰ ਵੀਡੀਓ ਬਣਾ ਕੇ ਇੰਸਟਾਗ੍ਰਾਮ ਦੀ ਆਈਡੀ ਤੇ ਪਾਵਾਂਗਾ, ਆਪ ਦੇਖ ਲਿਓ। ਉੱਥੇ ਵਿਧਵਾ ਬੀਬੀਆਂ ਨੂੰ ਜਿਹੜਾ ਰਾਸ਼ਨ ਦੇਣਾ ਕਿਉਂ ਦੇ ਰਹੇ ਆ, ਕੀ ਕਾਰਨ ਕਰਕੇ ਦੇ ਰਹੇ ਆ, ਉਹ ਆਪ ਜੀ ਨੂੰ ਸਾਰਾ ਦੱਸਾਂਗੇ। ਤੇ ਐਵੇਂ ਖਾਲਸਾ ਜੀ ਇਸ ਵਾਰ 15 ਤਰੀਕ ਨੂੰ 42,000 ਦਾ ਸੌਦਾ ਆਇਆ ਸੀ, ਅਗਾਂਹ ਹੋ ਸਕਿਆ ਤੇ ਮਹਾਰਾਜ ਦੀ ਕਿਰਪਾ ਵਰਤੀ, ਹੋਰ ਮਾਈਆਂ ਆਈਆਂ ਤੇ ਹੋਰ ਵੱਧ ਜਾਣਾ। ਸੋ ਮਹਾਰਾਜ ਚੜ੍ਹਦੀ ਕਲਾ ਸਾਰਿਆਂ ਨੂੰ ਬਖਸ਼ਣ ਜਿਹੜੇ ਸੇਵਾ ਭੇਜਦੇ ਆ। ਤੇ ਬਾਕੀ ਖਾਲਸਾ ਜੀ ਆਓ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਮਹਾਰਾਜ ਦੀ ਕਿਰਪਾ ਸਦਕਾ ਜੋ ਆਈ ਹੈ ਇਹ ਹੱਡ ਬੀਤੀ ਖਾਲਸਾ ਜੀ ਇੱਕ ਭੈਣ ਹੁਣਾਂ ਨੇ ਸੁਣਾਉਣਾ ਕੀਤੀ ਹੈ। ਭੈਣ ਕਹਿੰਦੀ ਮੇਰੇ 2 ਬੱਚੇ ਨੇ ਤੇ ਦੋਵੇਂ ਹੀ ਬਾਹਰ ਨੇ, ਇੱਕ ਨਿਊਜ਼ੀਲੈਂਡ ਵਿੱਚ ਆਪਣੇ ਮਾਮਾ ਜੀ ਕੋਲੇ ਗਿਆ ਤੇ ਇੱਕ ਬੇਟਾ ਜਿਹੜਾ ਮੇਰਾ ਉਹ ਇੱਥੋਂ ਆਈਲੈਟਸ ਕਰਕੇ ਤੇ ਕੈਨੇਡਾ ਗਿਆ, ਤੇ ਚਲੋ ਮਹਾਰਾਜ ਦੀ ਕਿਰਪਾ ਨਾਲ ਉਹਦੀ ਸਟੱਡੀ ਪੂਰੀ ਹੋਈ, ਕੰਮ ਕਾਜ ਉੱਥੇ ਥੋੜ੍ਹਾ ਬਹੁਤਾ ਕਰਦਾ, ਕਿਤੇ ਕਿਤੇ ਉਹਨੂੰ ਕੰਮ ਮਿਲਦਾ।
ਤੇ ਭੈਣ ਕਹਿੰਦੀ ਪਹਿਲਾਂ ਤੇ ਬਹੁਤ ਸੋਹਣਾ ਸਭ ਕੁਝ ਵਧੀਆ ਚੱਲਦਾ ਸੀ ਵੀ ਇੱਥੇ ਇਹਨਾਂ ਦੇ ਫਾਦਰ ਸਾਹਿਬ ਐਕਸਪਾਇਰ ਹੋ ਗਏ ਸੀਗੇ, ਮੈਂ ਇਕੱਲੀ ਰਹਿੰਦੀ ਹਾਂ ਇੱਥੇ। ਤੇ ਮੇਰੇ ਪੁੱਤਰ ਦਾ ਫੋਨ ਆਇਆ ਕਿ ਮੰਮੀ ਵੀ ਮੈਨੂੰ ਪੈਸੇ ਦੀ ਲੋੜ ਸੀ। ਮਾਤਾ ਕਹਿੰਦੇ ਥੋੜ੍ਹੀ ਜਿਹੀ ਪੈਸੇ ਦੀ ਲੋੜ ਮੈਂ ਮੰਗੇ ਤੇ ਮੈਨੂੰ ਉਹ ਕਹਿਣ ਲੱਗੇ ਵੀ ਜਿਹੜਾ ਨਿਊਜ਼ੀਲੈਂਡ ਵਾਲਾ ਉਹ ਕਹਿੰਦਾ ਵੀ ਇੱਥੇ ਉਹਦੀ ਖਾਲਸਾ ਜੀ ਲੱਤ ਟੁੱਟ ਗਈ ਸੀ ਤੇ ਉਹਦਾ ਖਰਚਾ ਉੱਥੇ ਕਾਫੀ ਹੋ ਗਿਆ। ਜਿਹੜਾ ਕੈਨੇਡਾ ਵਾਲਾ ਉਹ ਕਹਿੰਦਾ ਵੀ ਮੰਮੀ ਮੈਨੂੰ ਤੇ ਕੰਮ ਨਹੀਂ ਮਿਲਦਾ ਪਿਆ, ਵੀ ਬੜਾ ਸਮਾਂ ਹੋ ਗਿਆ ਕੰਮ ਹੀ ਨਹੀਂ ਚੰਗੀ ਤਰ੍ਹਾਂ ਮਿਲਦਾ ਪਿਆ, ਜਿੱਥੇ ਜਾਂਦਾ ਤੇ ਪੈਸੇ ਨਹੀਂ ਮਿਲਦੇ, ਜਿੱਥੇ ਕੰਮ ਕੀਤਾ ਉੱਥੋਂ ਪੈਸੇ ਨਹੀਂ ਜੁੜੇ, ਵੈਸੇ ਕੋਈ ਕੰਮ ਨਹੀਂ ਮਿਲਦਾ। ਤੇ ਭੈਣ ਦੱਸਦੀ ਆ, ਕਹਿੰਦੀ ਵੀ ਮੈਂ ਮਹਾਰਾਜ ਦੀ ਕਿਰਪਾ ਸਦਕਾ ਘਰੇ ਵਿਹਲੀ ਹੁੰਦੀ ਆ ਤੇ ਮੈਂ ਚੁਪਹਿਰੇ ਕੱਟਦੀ, ਮੈਂ ਚੁਪਹਿਰਿਆਂ ਬਾਰੇ ਮੈਨੂੰ ਪਤਾ ਲੱਗਾ ਸੀ, ਮੈਂ ਅਰਦਾਸਾਂ ਕਰਨੀਆਂ, ਪਰ ਮੈਂ ਕਦੇ ਵੀ ਸ਼ਹੀਦਾਂ ਸਾਹਿਬ ਨਹੀਂ ਗਈ, ਘਰੇ ਹੀ ਸੁਣ ਸੁਣ ਕੇ, ਜਿੱਦਾਂ ਵੀਡੀਓ ਸੁਣ ਸੁਣ ਕੇ ਤੇ ਮੈਂ ਘਰੋਂ ਹੀ ਜਿਹੜਾ ਬਾਬਾ ਦੀਪ ਸਿੰਘ ਸਾਹਿਬ ਨੂੰ ਯਾਦ ਕਰਦੀ। ਤੇ ਉਹ ਭੈਣ ਦੱਸਦੇ ਆ ਕਿ ਕੁਦਰਤੀ ਮੈਨੂੰ ਕਿਸੇ ਨੇ ਵੀਡੀਓ ਸੈਂਡ ਕੀਤੀ ਸੀ, ਉਹ ਦਿਨ ਤੋਂ ਬਾਅਦ ਮੈਂ ਸੁਣਨ ਲੱਗ ਪਈ ਤੁਹਾਡੇ Jeewanjaachh ਚੈਨਲ ਤੋਂ, ਤੇ ਉੱਥੇ ਸ਼ਹੀਦੀ ਦੇਗ ਬਾਰੇ ਮੈਨੂੰ ਪਤਾ ਲੱਗਾ। ਤੇ ਖਾਲਸਾ ਜੀ ਭੈਣ ਦੱਸਦੇ ਆ, ਪਹਿਲਾਂ ਕਹਿੰਦੇ ਮੇਰੇ ਮਨ ਵਿੱਚ ਤਰਕ ਬਤਰਕ ਜਿਹਾ ਵੀ ਆਇਆ ਵੀ ਸ਼ਹੀਦੀ ਦੇਗ ਕਰਾਉਣ ਨਾਲ ਕੀ ਹੋ ਸਕਦਾ, ਵੀ ਇਹ ਕਿਹੋ ਜਿਹੀ ਗੱਲਬਾਤ ਆ। ਕਹਿੰਦੇ ਤੁਹਾਨੂੰ ਮੈਸੇਜ ਕੀਤੇ, ਮੈਂ ਕਮੈਂਟਾਂ ਵਿੱਚ ਵੀ ਕੀਤੇ ਤੇ ਉਵੇਂ ਵੀ ਕੀਤੇ, ਤੁਸੀਂ ਰਿਪਲਾਈ ਨਹੀਂ ਕੀਤਾ। ਦਾਸ ਨੂੰ ਨਹੀਂ ਪਤਾ ਲੱਗਾ ਖਾਲਸਾ ਜੀ, ਬਹੁਤ ਜ਼ਿਆਦਾ ਸੰਗਤ ਮੈਸੇਜ ਕਰਦੀ ਆ। ਤੇ ਜਦੋਂ ਭੈਣ ਕਹਿੰਦੀ ਆ ਵੀ ਮੈਂ ਕਿਸੇ ਨੂੰ ਫਿਰ ਉੱਥੇ ਪੁੱਛਿਆ ਜਾ ਕੇ, ਸ਼ਹੀਦਾਂ ਸਾਹਿਬ ਪੁੱਛਿਆ, ਉਹ ਕਹਿੰਦੇ ਵੀ ਇੱਥੇ ਤਾਂ ਹੁੰਦੀ ਨਹੀਂ, ਤੁਸੀਂ ਟਾਹਲਾ ਸਾਹਿਬ ਚਲੇ ਜਾਓ ਜਾਂ ਬਾਬਾ ਨੂਰ ਸਿੰਘ ਸਾਹਿਬ ਦੇ ਸਥਾਨੇ ਤੇ ਹੁੰਦੀ। ਕਹਿੰਦੇ ਮੈਂ ਬਾਬਾ ਨੂਰ ਸਿੰਘ ਸਾਹਿਬ ਦੇ ਸਥਾਨੇ ਤੇ ਜਾ ਕੇ ਉੱਥੇ ਪੁੱਛਿਆ ਗਿੱਛਿਆ, ਉੱਥੋਂ ਰਸਤ ਲਈ ਬਾਹਰ ਦੁਕਾਨਾਂ ਤੋਂ ਰਸਤ ਲੈ ਕੇ ਤੇ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਭੇਟ ਕੀਤੀ। ਉੱਥੇ ਸਿੰਘ ਸਾਹਿਬ ਖੜ੍ਹੇ ਸੀ ਤੇ ਉਹਨਾਂ ਨੂੰ ਮੈਂ ਦੱਸਿਆ ਵੀ ਮੈਨੂੰ ਕੋਈ ਨੌਲੇਜ ਨਹੀਂ, ਮੈਨੂੰ ਪਤਾ ਨਹੀਂ, ਮੈਂ ਆਹ ਇੰਨਾ ਕੁ ਸਮਾਨ ਲਿਆਈ ਆ ਤੇ ਤੁਸੀਂ ਅਰਦਾਸ ਕਰ ਦਿਓ ਕਿ ਮੇਰੇ ਮੁੰਡੇ ਦਾ ਨਾਂ ਇੱਦਾਂ ਆ ਕਿ ਤੁਸੀਂ ਅਰਦਾਸ ਕਰੋ ਵੀ ਉਹਨੂੰ ਕੰਮ ਕਾਜ ਉੱਥੇ ਵਧੀਆ ਮਿਲ ਜੇ, ਮਹਾਰਾਜ ਕਿਰਪਾ ਕਰ ਦੇਣ। ਤੇ ਭੈਣ ਕਹਿੰਦੀ ਆ ਵੀ ਵੇਖ ਲਓ ਮੈਂ ਸੁਣ ਕੇ ਗਈ ਸਾਂ, ਪਹਿਲਾਂ ਮੇਰੇ ਮਨ ਤਰਕ ਸੀ, ਜਦੋਂ ਉੱਥੇ ਅਰਦਾਸ ਹੋਈ ਮੈਂ ਅਰਦਾਸ ਕਰਵਾਈ, ਕਹਿੰਦੀ ਮੈਂ 2100 2200 ਦੀ ਰਸਤ ਜਿਹੜੀ ਉਹ ਲਈ ਸੀ ਪਹਿਲੀ ਵਾਰ, ਤੇ ਉੱਥੋਂ ਮੈਨੂੰ ਸਿਰਪਾਓ ਮਿਲਿਆ, ਉਹਨਾਂ ਨੇ ਅਰਦਾਸ ਕੀਤੀ। ਫਿਰ ਖਾਲਸਾ ਜੀ ਮਹਾਰਾਜ ਦੀ ਕਿਰਪਾ ਨਾਲ ਰਗੜਾ ਲੱਗਦਾ, ਉਦੋਂ ਵੀ ਅਰਦਾਸ ਹੁੰਦੀ। ਤੇ ਜਦੋਂ ਸਤਿਗੁਰਾਂ ਦੀ ਰਹਿਮਤ ਨਾਲ ਅਰਦਾਸ ਹੋਈ ਤੇ ਮਾਤਾ ਕਹਿੰਦੀ ਮੈਂ ਘਰੇ ਆ ਗਈ ਹਾਂ। ਤੇ ਦੂਜੇ ਦਿਨ ਦੀ ਗੱਲ ਆ, ਦੂਜੇ ਦਿਨ ਹੀ ਮਹਾਰਾਜ ਦੀ ਕਿਰਪਾ ਵਰਤ ਗਈ, ਸਤਿਗੁਰਾਂ ਨੇ ਮਿਹਰ ਕਰ ਦਿੱਤੀ। ਤੇ ਜਿਹੜਾ ਮੇਰਾ ਪੁੱਤਰ ਸੀ ਉਹ ਦੂਜੇ ਦਿਨ ਹੀ ਸ਼ਹੀਦੀ ਦੇਗ ਕਰਾਉਣ ਤੋਂ ਦੂਜੇ ਦਿਨ ਬਾਅਦ ਉਹਨੂੰ ਕੰਮ ਮਿਲ ਗਿਆ। ਉਸ ਦਿਨ ਤੋਂ ਉਹ ਕੰਮ ਤੇ ਲੱਗਾ ਤੇ ਅੱਜ 6-7 ਮਹੀਨੇ ਹੋ ਗਏ ਆ ਉਹਨੂੰ ਕੰਮ ਕਰਦੇ ਨੂੰ, ਉਹਦਾ ਉੱਥੋਂ ਕੰਮ ਨਹੀਂ ਛੁੱਟਿਆ, ਚੰਗੇ ਪੈਸੇ ਮਿਲੇ ਆ। ਤੇ ਕਹਿੰਦੇ ਮੈਂ ਸ਼ਹੀਦੀ ਦੇਗ ਕਰਵਾਈ। ਫਿਰ ਇੱਕ ਹੋਰ ਗੱਲ ਇਹ ਹੋਈ, ਮੇਰੇ ਮਨ ਵਿੱਚ ਭਰੋਸਾ ਬੱਝਾ, ਮੈਂ ਸ਼ਹੀਦੀ ਦੇਗ ਇੱਕ ਹੋਰ ਕਰਵਾਈ, ਉਹ ਕਰਾਈ 5000 ਦੀ ਰਸਤ, ਇੱਥੋਂ ਘਰੋਂ ਲੈ ਕੇ ਗਈ ਸਾਂ, 5000 ਦੀ ਰਸਤ ਲੈ ਕੇ ਗਈ ਸਾਂ, ਉਹ ਵੀ ਬਾਬਾ ਨੋਧ ਸਿੰਘ ਸਾਹਿਬ ਦੇ ਅਸਥਾਨੇ ਤੇ ਅਰਦਾਸ ਕਰਾਈ ਕਿ ਮਹਾਰਾਜ ਮੇਰੇ ਪੁੱਤ ਦੇ ਪਹਿਲਾਂ ਜਿਹੜੇ ਕੰਮਾਂ ਤੋਂ ਪੈਸੇ ਨਹੀਂ ਮਿਲੇ, ਕਿਰਪਾ ਕਰਕੇ ਉਹ ਵੀ ਮਿਲ ਜਾਣ। ਦੋ ਜਗ੍ਹਾ ਇਹਨੇ ਕੰਮ ਕੀਤਾ ਸੀ। ਤੇ ਭੈਣ ਕਹਿੰਦੀ ਐਡੀ ਮਹਾਰਾਜ ਨੇ ਦਇਆ ਕੀਤੀ, ਉਸੇ ਹਫ਼ਤੇ ਦੇ ਵਿੱਚ ਇੱਕ ਬੰਦੇ ਨੇ ਪੈਸੇ ਦੇ ਦਿੱਤੇ ਸੀ।
ਉੱਥੇ ਇੱਕ ਬੰਦੇ ਕੋਲੋਂ, ਪੰਜਾਬੀ ਸੀ ਆਪਣਾ, ਉਹਦੇ ਕੋਲੋਂ ਪੈਸੇ ਸਾਰੇ ਮਿਲ ਗਏ ਸੀ, ਇੱਕ ਕੋਲੋਂ ਨਹੀਂ ਸੀ ਮਿਲੇ। ਏਡੀ ਕਿਰਪਾ ਖਾਲਸਾ ਜੀ ਸ਼ਹੀਦੀ ਦੇਗ ਨੇ ਵਰਤਾਉਣਾ ਕੀਤੀ ਹੈ। ਕਈ ਕਹਿੰਦੇ ਸ਼ਹੀਦੀ ਦੇਗ ਕਰਾਉਣ ਨਾਲ ਕੁਛ ਨਹੀਂ ਹੁੰਦਾ, ਤੇ ਕਈਆਂ ਦੇ ਕਾਰਜ ਤਾਂ ਨਹੀਂ ਹੁੰਦੇ ਖਾਲਸਾ ਜੀ, ਉਹ ਦੁਚਿੱਤੀ ਵਿੱਚ ਰਹਿੰਦੇ ਆ। ਜਿਹੜਾ ਬੰਦਾ ਦੁਚਿੱਤੀ ਵਿੱਚ ਹੈ, ਉਹਦਾ ਕਾਰਜ ਨਹੀਂ ਬਣ ਸਕਦਾ। ਉਹ ਜੋ ਮਰਜ਼ੀ ਕਰੀ ਜਾਵੇ, ਲੱਖ ਦੀ ਰਸਤ ਦੇ ਦੇਵੇ, 2 ਲੱਖ ਦੀ ਦੇ ਦੇਵੇ, 5 ਲੱਖ ਦੀ ਦੇ ਦੇਵੇ, ਲੱਖਾਂ ਦੇ ਪਾਠ ਕਰਾ ਦੇਵੇ, ਲੱਖਾਂ ਦੀ ਬਾਣੀ ਪੜ੍ਹਾ ਲਵੇ, ਜਾਪ ਕਰਾ ਲਵੇ, ਉਹਦਾ ਕੁਛ ਨਹੀਂ ਹੋ ਸਕਦਾ ਖਾਲਸਾ ਜੀ, ਜਿਹੜਾ ਦੁਚਿੱਤੀ 'ਚ ਹੈ। ਤੇ ਜਿਹੜਾ ਸ਼ਰਧਾ ਰੱਖ ਕੇ, ਭਾਵਨਾ ਰੱਖ ਕੇ ਕਰਾਉਂਦਾ ਕਿ ਨਹੀਂ ਮੈਂ ਪਾਠ ਕਰਾਇਆ, ਮਹਾਰਾਜ ਮੇਰੇ ਤੇ ਕਿਰਪਾ ਕਰਨਗੇ, ਮੇਰਾ ਕਾਰਜ ਬਣੂਗਾ, ਉਹਦਾ ਬਣ ਜਾਂਦਾ। ਜੇ ਨਾ ਵੀ ਬਣੇ ਤੇ ਖਾਲਸਾ ਜੀ ਉਹ ਮਨੁੱਖ ਫਿਰ ਆਸ ਰੱਖਦਾ, ਕਿਉਂਕਿ ਕਈ ਵਾਰ ਸਤਿਗੁਰੂ ਪਰਖ ਕਰ ਲੈਂਦੇ ਆ ਵੀ ਭਾਈ ਇਹਨੇ ਪਾਠ ਕਰਾਇਆ, ਜੇ ਮੈਂ ਇਹਨੂੰ ਨਾ ਦਿੱਤਾ ਤੇ ਭਲਾ ਇਹ ਟਿਕਦਾ। ਇਹ ਵੀ ਪਰਖ ਸਤਿਗੁਰੂ ਕਰਦੇ ਆ। ਤੇ ਕਈਆਂ ਦੇ ਜਿੱਦਾਂ ਇੱਕ ਮਾਤਾ ਨੇ ਕਹਿ ਹੀ ਦਿੱਤਾ ਸੀ ਦਾਸ ਨੂੰ ਕਿ ਉਹਨਾਂ ਦਾ ਚੰਡੀ ਦਾ ਜਾਪ ਖਾਲਸਾ ਜੀ ਜ਼ੋਰ ਲਾ ਲਾ ਕੇ ਉਹਨਾਂ ਨੇ ਕਰਵਾਇਆ, ਦਾਸ ਨੇ ਕਰਵਾ ਦਿੱਤਾ, ਤੇ ਉਹ ਕਾਰਜ ਚਲੋ ਨਹੀਂ ਬਣਿਆ ਕਿਸੇ ਕਾਰਨ ਕਰਕੇ। ਜਦੋਂ ਨਾ ਬਣਿਆ ਤੇ ਉਹ ਮਾਤਾ ਮੈਨੂੰ ਕਹਿੰਦੀ, ਤੁਸੀਂ ਤੇ ਸਾਡੇ ਕੋਲ ਪੈਸੇ ਠੱਗ ਲਏ ਆ, ਐਂ ਕਰ ਲਿਆ, ਜਿਉਂ ਕਰ ਲਿਆ, ਸਾਡਾ ਤੇ ਕੋਈ ਕਾਰਜ ਬਣਿਆ ਨਹੀਂ, ਇੱਦਾਂ ਉੱਦਾਂ ਕਈ ਕੁਛ। ਤੇ ਦਾਸ ਨੇ ਇਹੀ ਗੱਲ ਕਹੀ, ਮਾਤਾ ਜੀ ਸ਼ਰਧਾ ਦੀ ਖੇਡ ਹੁੰਦੀ ਆ, ਜਿਨ੍ਹਾਂ ਦੀ ਸ਼ਰਧਾ ਹੁੰਦੀ ਹੈ ਉਹਨਾਂ ਨੂੰ ਸਤਿਗੁਰੂ ਬਹੁਤ ਕੁਛ ਬਖਸ਼ਦੇ ਆ, ਸਤਿਗੁਰੂ ਬੜੀਆਂ ਮਿਹਰਾਂ ਕਰਦੇ ਆ। ਤੇ ਫਿਰ ਖਾਲਸਾ ਜੀ ਮਹੀਨੇ ਕੁ ਬਾਅਦ ਮੈਸੇਜ ਮਾਈ ਉਸੇ ਦਾ ਆਇਆ ਕਿ ਨਹੀਂ ਭਾਈ ਸਾਹਿਬ ਜੀ, ਚੰਡੀ ਦੇ ਜਾਪ ਬਾਰੇ ਮੈਂ ਤੁਹਾਨੂੰ ਗੱਲ ਦੱਸਣਾ ਚਾਹੁੰਦੀ ਆ ਕਿ ਚੰਡੀ ਦਾ ਜਾਪ ਕਰਾਉਣ ਨਾਲ ਸਾਨੂੰ ਉਹ ਚੀਜ਼ ਤੇ ਪ੍ਰਾਪਤ ਨਹੀਂ ਹੋਈ ਜਿਹੜੀ ਅਸੀਂ ਜਿਹਦੇ ਵਾਸਤੇ ਕਰਾਈ ਸੀ, ਪਰ ਮਹਾਰਾਜ ਨੇ ਸਾਡੇ ਸਾਰੇ ਪਰਿਵਾਰ ਨੂੰ ਰੱਖ ਲਿਆ। ਵੀ ਅਸੀਂ ਜਾਂਦੇ ਸਾਂ, ਸਾਰੇ ਪਰਿਵਾਰ ਗੱਡੀ 'ਚ ਸਾਂ ਤੇ ਸਾਡੀ ਗੱਡੀ ਦਾ ਐਕਸੀਡੈਂਟ ਹੋ ਗਿਆ, ਗੱਡੀ ਸਾਰੀ ਟੁੱਟ ਭੱਜ ਗਈ, ਪਰ ਸਾਡੇ ਕਿਸੇ ਬੱਚੇ ਨੂੰ ਵੀ ਝਰੀਟ ਨਾ ਆਈ। ਤੇ ਖਾਲਸਾ ਜੀ ਸਤਿਗੁਰ ਜੇ ਇੱਧਰੋਂ ਉਹ ਚੀਜ਼ ਨਹੀਂ ਦਿੰਦੇ ਤੇ ਉੱਧਰੋਂ ਬੜਾ ਕੁਛ ਦੇ ਦਿੰਦੇ ਆ। ਰੱਬ ਕੋਈ ਲੁਕਾ ਕੇ ਥੋੜ੍ਹਾ ਤੁਹਾਡੇ ਕੋਲੋਂ ਰੱਖੂਗਾ, ਸਾਰਾ ਕੁਝ ਤੇ ਰੱਬ ਦੇ ਬੱਚਿਆਂ ਦਾ ਹੈ। ਸੋ ਭਾਈ ਸ਼ਰਧਾ ਭਾਵਨਾ ਰੱਖਣ ਵਾਲੇ ਮਨੁੱਖ ਨੂੰ ਖੁਸ਼ੀਆਂ ਪ੍ਰਾਪਤ ਹੁੰਦੀਆਂ। ਜੇ ਸ਼ਰਧਾ ਰੱਖੋਗੇ ਸੁੱਖ ਮਿਲੂਗਾ, ਸ਼ਰਧਾ ਨਹੀਂ ਰੱਖੋਗੇ ਤੇ ਭਟਕਣਾ ਮਿਲੇਗੀ। ਹਰ ਬਿਸਰਤ ਸਦਾ ਖੁਆਰੀ, ਜਿਹੜੇ ਰੱਬ ਨੂੰ ਵਿਸਾਰ ਕੇ ਬੈਠੇ ਹਨ ਉਹ ਖੁਆਰ ਹੀ ਹੋ ਰਹੇ ਆ, ਉਹਨਾਂ ਨੂੰ ਕੋਈ ਸੁੱਖ ਥੋੜ੍ਹਾ ਖਾਲਸਾ ਜੀ ਮਿਲ ਰਿਹਾ। ਸੁੱਖ ਦੀ ਥੋੜ੍ਹਾ ਉਹਨਾਂ ਦੇ ਹਿਰਦੇ ਵਿੱਚ ਕੋਈ ਤਾਂਘ ਲੱਗੀ ਆ ਜਾਂ ਉਹਨਾਂ ਨੂੰ ਇਹ ਖੁਸ਼ੀ ਆ ਗਈ ਆ ਵੀ ਸਾਨੂੰ ਸੁੱਖ ਮਿਲ ਗਿਆ। ਨਾ ਭਾਈ, ਉਹਨਾਂ ਨੂੰ ਸੁੱਖ ਹੁੰਦਿਆਂ ਹੋਇਆਂ ਵੀ ਦੁੱਖ ਰਹਿੰਦਾ। ਕਈਆਂ ਦੇ ਕੋਲੇ ਖਾਲਸਾ ਜੀ ਅੱਗ ਲਾਉਣ ਜਿੰਨਾ ਪੈਸਾ ਹੈ, ਪਰ ਦੁਖੀ ਨੇ, ਹਿਰਦਾ ਦੁਖੀ ਹੈ। ਕਿਉਂ? ਕਿਉਂਕਿ ਰੱਬ ਵਿਸਰਿਆ ਹੋਇਆ। ਜਿਨ੍ਹਾਂ ਨੂੰ ਰੱਬ ਵਿਸਰਿਆ ਹੈ ਉਹਨਾਂ ਨੂੰ ਖਾਲਸਾ ਜੀ ਕਿੱਥੋਂ ਖੁਸ਼ੀ ਪ੍ਰਾਪਤ ਹੋਣੀ? ਖੁਸ਼ੀ ਪ੍ਰਾਪਤ ਹੁੰਦੀ ਹੈ ਗੁਰੂ ਕੇ ਸਿੱਖਾਂ ਨੂੰ, ਗੁਰੂ ਕੀ ਬਾਣੀ ਪੜ੍ਹਨ ਵਾਲਿਆਂ ਨੂੰ, ਗੁਰੂ ਕੇ ਸਿੱਖਾਂ ਦੀ ਸੇਵਾ ਕਰਨ ਵਾਲਿਆਂ ਨੂੰ, ਗੁਰੂ ਤੇ ਭਾਵਨਾ ਰੱਖਣ ਵਾਲਿਆਂ ਨੂੰ, ਸ਼ਰਧਾ ਰੱਖਣ ਵਾਲਿਆਂ ਨੂੰ। ਉਹਨਾਂ ਦੇ ਖਾਲਸਾ ਜੀ ਹਿੱਸੇ ਖੁਸ਼ੀ ਆਉਂਦੀ ਹੈ ਤੇ ਉਹ ਫਿਰ ਐਸੀ ਖੁਸ਼ੀ ਹੁੰਦੀ ਹੈ ਜਿਹੜੀ ਸਦੀਵੀ ਰਹਿੰਦੀ।
ਤੇ ਖਾਲਸਾ ਜੀ, ਇਸ ਕਰਕੇ ਮਹਾਰਾਜ ਦੇ ਚਰਨਾਂ ਵਿੱਚ ਜੁੜੇ ਰਹੋ। ਜਿਹੜੇ ਸ਼ਹੀਦੀ ਦੇਗਾਂ ਕਰਾਉਂਦੇ ਆ, ਮਹਾਰਾਜ ਜ਼ਰੂਰ ਉਹਨਾਂ ਦੀ ਸੁਣਨਗੇ, ਜੇ ਅਜੇ ਨਹੀਂ ਸੁਣੀ ਤੇ ਜ਼ਰੂਰ ਸੁਣਨਗੇ। ਇਸ ਕਰਕੇ ਬਹੁਤਾ ਨਹੀਂ ਤੇ ਆਪ ਜਾ ਕੇ ਕਰਾਇਆ ਕਰੋ, ਆਪ ਜਾਓ, ਨਾਲੇ ਦਰਸ਼ਨ ਕਰੋ। ਧੰਨ ਗੁਰੂ ਰਾਮਦਾਸ ਮਹਾਰਾਜ ਦੇ ਸਰੋਵਰ ਵਿੱਚ ਇਸ਼ਨਾਨ ਕਰੋ। ਰਾਮਦਾਸ ਸਰੋਵਰ ਨਹਾਤੇ ਸਭ ਉਤਰੇ ਪਾਪ ਕਮਾਤੇ, ਸਾਰਿਆਂ ਦੇ ਸਾਰੇ ਪਾਪ ਨਾਸ ਹੋ ਜਾਂਦੇ ਗੁਰੂ ਰਾਮਦਾਸ ਮਹਾਰਾਜ ਦੇ ਘਰ ਇਸ਼ਨਾਨ ਕਰਨ ਦੇ ਨਾਲ। ਸੋ ਭਾਈ ਜਾਇਆ ਕਰੋ, ਸਮਾਂ ਕੱਢਿਆ ਕਰੋ, ਮਹੀਨੇ 'ਚ ਇੱਕ ਵਾਰ ਸ਼ਹੀਦਾਂ ਦੇ ਦਰਸ਼ਨ ਕਰਨ ਜਾਓ, ਗੁਰੂ ਕੇ ਖਾਲਸੇ ਦੇ ਦਰਸ਼ਨ ਕਰੋ, ਗੁਰੂ ਕੇ ਸਿੱਖਾਂ ਦੇ ਦਰਸ਼ਨ ਕਰੋ, ਗੁਰੂ ਰਾਮਦਾਸ ਮਹਾਰਾਜ ਦੇ ਘਰ ਦੇ ਦਰਸ਼ਨ ਕਰੋ, ਜਿਹਦੇ ਨਾਲ ਜਿਹੜੇ ਪਾਪ ਦੋਖ ਹਨ ਮਿਟ ਜਾਣਗੇ, ਚੜ੍ਹਦੀ ਕਲਾ ਵਰਤ ਜਾਊਗੀ। ਸੋ ਐਵੇਂ ਖਾਲਸਾ ਜੀ, ਇਹ ਭੈਣ ਨੂੰ ਮਹਾਰਾਜ ਨੇ ਸੁੱਖ ਦਿੱਤਾ, ਪੁੱਤਰ ਨੂੰ ਕੰਮ ਮਿਲ ਗਿਆ। ਤੇ ਭੈਣ ਕਹਿੰਦੀ ਉਸ ਦਿਨ ਤੋਂ ਮੇਰਾ ਇੰਨਾ ਸ਼ਹੀਦੀ ਦੇਗ ਤੇ ਭਰੋਸਾ ਬਣਿਆ, ਕੋਈ ਘਰ ਦੇ ਵਿੱਚ ਗੱਲ ਹੁੰਦੀ ਹੈ ਮੈਂ ਸ਼ਹੀਦੀ ਦੇਗ ਕਰਾਉਣੀ ਤੇ ਮਹਾਰਾਜ ਦੇ ਚਰਨਾਂ ਦਾ ਓਟ ਆਸਰਾ ਤੱਕਦੀ ਆ ਤੇ ਗੁਰੂ ਸਾਹਿਬ ਮੇਰੀ ਫਿਰ ਸੁਣਦੇ ਵੀ ਆ। ਸੋ ਖਾਲਸਾ ਜੀ, ਸਾਡੀ ਵੀ ਸਤਿਗੁਰੂ ਸੁਣਨਗੇ। ਸ਼ਰਧਾ ਭਾਵਨਾ ਰੱਖੀਏ, ਗੁਰੂ ਕੇ ਸਿੱਖ ਬਣੀਏ, ਅੰਮ੍ਰਿਤ ਧਾਰੀ ਹੋਈਏ, ਠੰਡੇ ਬਾਟੇ ਦਾ ਅੰਮ੍ਰਿਤ ਛਕੀਏ, ਗੁਰੂ ਕੀ ਸਿੱਖੀ ਨੂੰ ਧਾਰਨ ਕਰੀਏ। ਸਤਿਗੁਰਾਂ ਨੇ ਸਾਡੇ ਵਾਸਤੇ ਬਹੁਤ ਕੁਝ ਕੀਤਾ। ਅਸੀਂ ਸਤਿਗੁਰਾਂ ਦੇ ਚਰਨਾਂ ਨਾਲ ਜੁੜ ਕੇ ਸਤਿਗੁਰ ਦੀਆਂ ਖੁਸ਼ੀਆਂ ਲਈਏ। ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਖੁਸ਼ੀਆਂ ਬਖਸ਼ਣ, ਆਨੰਦ ਖੇੜੇ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।